ਆਪਾਂ ਦੇਖਦੇ ਹਾਂ ਵੀ ਜਿੱਥੇ ਲੁਧਿਆਣੇ ਦੇ ਵਿੱਚ ਇੰਨਾ ਜ਼ਿਆਦਾ ਵਿਵਾਦ ਛਿੜਿਆ ਹੋਇਆ ਵੀ ਸਕੂਲ ਦੀਆਂ ਫੀਸਾਂ ਵਧਾਈਆਂ ਜਾ ਰਹੀਆਂ ਨੇ, ਬੁੱਕਸ ਇੰਨੀਆਂ ਮਹਿੰਗੀਆਂ ਕੀਤੀਆਂ ਜਾ ਰਹੀਆਂ ਨੇ, ਪਰ ਆਪਾਂ ਇੱਕ ਸਕੂਲ ਚਲਾ ਰਹੇ ਹਾਂ ਜਿੱਥੇ ਬਿਲਕੁਲ ਨਿਸ਼ੁਲਕ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ।
ਸਾਡੀ ਇੱਕ ਪ੍ਰਤਿੱਗਿਆ ਸੀ ਦੋਨਾਂ ਦੀ, ਮੇਰਾ ਬੇਟੇ ਦੀ ਔਰ ਮੇਰੀ, ਕਿ ਬਾਲਾ ਜੀ ਨਾਂ ਦੇ ਇੱਕ ਆਸ਼ਰਮ ਸਕੂਲ ਚਾਹੀਦਾ। ਬਾਲਾ ਜੀ ਕਿਰਪਾ ਕਰਨ, ਉਹ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ ਜਿਹੜੇ ਵਿਚਾਰੇ ਫੀਸ ਅਫੋਰਡ ਨਹੀਂ ਕਰ ਸਕਦੇ। ਉਹ ਬਹੁਤ ਸਾਰੇ ਬੱਚੇ ਦੇਖੇ ਜਿਹੜੇ ਫੈਕਟਰੀਆਂ 'ਚ ਲੱਗ ਜਾਂਦੇ ਆ, ਬਾਰਾਂ ਸਾਲ ਦਾ, ਚੌਦਾਂ ਸਾਲ ਦਾ, ਘਰ ਰੋਟੀ ਨਹੀਂ ਹੈ ਵਿਚਾਰੇ। ਇੱਥੋਂ ਪਹਿਲਾਂ ਬੱਚੇ ਪੜ੍ਹਦੇ ਸੀ, ਫਿਰ ਸਿੱਧੇ ਭਾਂਡੇ ਮਾਂਜਣ, ਬਰਤਨ ਸਾਫ਼ ਕੋਲ ਜਾਂਦੇ ਸੀ। ਉਹ ਉਹਨਾਂ ਦੇ ਵਿਚਾਰਿਆਂ ਦੀ ਭਾਵਨਾ ਦੇਖੀ, ਸ਼ਕਲਾਂ ਦੇਖੀਆਂ ਨੇ, ਪੜ੍ਹਨਾ ਚਾਹੁੰਦੇ ਹੈ ਪਰ ਅਫੋਰਡ ਨਹੀਂ ਕਰ ਸਕਦੀ ਫੈਮਿਲੀ ਉਹਨਾਂ ਦੀ। ਉਹ ਵੇਟ ਕਰਦੇ ਬੱਚਾ ਦਸ ਸਾਲ ਦਾ ਹੋਵੇ, ਕਦੇ ਲਵਾ ਦਈਏ ਇਹਨੂੰ। ਉਹਨਾਂ ਦੇ ਬਚਪਨ ਨੂੰ ਦੇਖ ਕੇ ਮਨ ਤਰਸ ਆਇਆ ਕਿ ਇਹਨਾਂ ਦਾ ਕੀ ਕਸੂਰ ਹੈ ਜੇ ਗਰੀਬ ਘਰ ਜੰਮ ਪਏ ਤਾਂ। ਮਾਲਕ ਦੀ ਕਿਰਪਾ ਹੀ ਕਹਿ ਸਕਦਾ ਕਿ ਉਹ ਵਿਚਾਰ ਵੀ ਆਉਣਾ ਤਾਂ ਮੇਰਾ ਖਿਆਲ ਉਹਦੀ ਕਿਰਪਾ ਤੋਂ ਬਗੈਰ ਨਹੀਂ ਆ ਸਕਦਾ। ਇਹ ਬਾਲਾ ਜੀ ਮਹਾਰਾਜ ਮੇਰੇ ਮਨ 'ਚ ਪਾਇਆ, ਇਸੇ ਕਰਕੇ ਆਸ਼ਰਮ ਦਾ ਨਾਂ ਅਸੀਂ ਬਾਲਾ ਜੀ ਆਸ਼ਰਮ ਰੱਖਿਆ, ਪ੍ਰੇਮ ਆਸ਼ਰਮ, ਕਿ ਤੁਹਾਡੇ ਬੱਚੇ ਤੁਸੀਂ ਅਡੋਪਟ ਕੀਤੇ, ਅਸੀਂ ਅਡੋਪਟ ਕੀਤੇ, ਤੁਹਾਡੀ ਸ਼ਰਨ 'ਚ ਆਏ ਆ, ਤੁਸੀਂ ਸਾਨੂੰ ਸ਼ਕਤੀ ਤੇ ਬਲ ਦਿਓ, ਇਹਨਾਂ ਬੱਚਿਆਂ ਦੀ ਅਸੀਂ ਸੇਵਾ ਕਰ ਸਕੀਏ। ਉਹ ਸਾਡੀ ਪ੍ਰੇਅਰ ਨੇ ਹੀ ਸਭ ਕੁਛ ਕੀਤਾ ਹੈ।
ਆਪਾਂ ਦੇਖਦੇ ਹਾਂ ਵੀ ਜਿੱਥੇ ਲੁਧਿਆਣੇ ਦੇ ਵਿੱਚ ਇੰਨਾ ਜ਼ਿਆਦਾ ਵਿਵਾਦ ਛਿੜਿਆ ਹੋਇਆ ਵੀ ਸਕੂਲ ਦੀਆਂ ਫੀਸਾਂ ਵਧਾਈਆਂ ਜਾ ਰਹੀਆਂ ਨੇ, ਬੁੱਕਸ ਇੰਨੀਆਂ ਮਹਿੰਗੀਆਂ ਕੀਤੀਆਂ ਜਾ ਰਹੀਆਂ ਨੇ, ਪਰ ਆਪਾਂ ਇੱਕ ਸਕੂਲ ਚਲਾ ਰਹੇ ਹਾਂ ਜਿੱਥੇ ਬਿਲਕੁਲ ਨਿਸ਼ੁਲਕ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਅਤੇ ਸੇਵਾ ਕੀਤੀ ਜਾ ਰਹੀ ਹੈ।
ਸਾਢੇ ਸਾਢੇ ਤਿੰਨ ਸੌ ਬੱਚਾ ਜੀ ਟੋਟਲ। ਅਤੇ ਉਹਦੇ ਬਾਰੇ ਮੈਂ ਕਮੈਂਟਸ ਕੀ ਦੇਵਾਂ, ਉਹ ਕੀ ਕਰਦੇ, ਮੈਂ ਮੈਂ ਤਾਂ ਜਵਾਬ ਨਹੀਂ ਦੇ ਸਕਦਾ। ਸਾਡੀ ਇੱਕ ਆਪਣੀ ਭਾਵਨਾ, ਉਹਦੇ ਬਾਰੇ ਮੈਂ ਦੱਸ ਸਕਦਾ, ਠੀਕ ਹੈ ਨਾ। ਕੌਣ ਕੀ ਕਰਦਾ, ਕਿਉਂ ਕਰਦਾ, ਅਤੇ ਉਹ ਜਾਣਨ। ਸਾਡੀ ਇੱਕ ਪ੍ਰਤਿੱਗਿਆ ਸੀ ਦੋਨਾਂ ਦੀ, ਮੇਰਾ ਬੇਟੇ ਦੀ ਔਰ ਮੇਰੀ, ਕਿ ਬਾਲਾ ਜੀ ਨਾਂ ਦੇ ਇੱਕ ਆਸ਼ਰਮ ਸਕੂਲ ਚਾਹੀਦਾ। ਬਾਲਾ ਜੀ ਕਿਰਪਾ ਕਰਨ, ਉਹ ਬੱਚਿਆਂ ਨੂੰ ਅਸੀਂ ਪੜ੍ਹਾਵਾਂਗੇ ਜਿਹੜੇ ਵਿਚਾਰੇ ਫੀਸ ਅਫੋਰਡ ਨਹੀਂ ਕਰ ਸਕਦੇ, ਹੋਰ ਖਰਚਾ ਨਹੀਂ ਦੇ ਸਕਦੇ। ਕਿਉਂ ਬਹੁਤ ਸਾਰੇ ਬੱਚੇ ਦੇਖੇ ਜਿਹੜੇ ਫੈਕਟਰੀਆਂ 'ਚ ਲੱਗ ਜਾਂਦੇ ਆ, ਬਾਰਾਂ ਸਾਲ ਦਾ, ਚੌਦਾਂ ਸਾਲ ਦਾ, ਘਰ ਰੋਟੀ ਨਹੀਂ ਹੈ ਵਿਚਾਰੇ। ਇੱਥੋਂ ਪਹਿਲਾਂ ਬੱਚੇ ਪੜ੍ਹਦੇ ਸੀ, ਫਿਰ ਸਿੱਧੇ ਭਾਂਡੇ ਮਾਂਜਣ, ਬਰਤਨ ਸਾਫ਼ ਕੋਲ ਜਾਂਦੇ ਸੀ। ਉਹ ਉਹਨਾਂ ਦੇ ਵਿਚਾਰਿਆਂ ਦੀ ਭਾਵਨਾ ਦੇਖੀ, ਸ਼ਕਲਾਂ ਦੇਖੀਆਂ ਨੇ, ਪੜ੍ਹਨਾ ਚਾਹੁੰਦੇ ਹੈ ਪਰ ਅਫੋਰਡ ਨਹੀਂ ਕਰ ਸਕਦੀ ਫੈਮਿਲੀ ਉਹਨਾਂ ਦੀ। ਉਹ ਵੇਟ ਕਰਦੇ ਬੱਚਾ ਦਸ ਸਾਲ ਦਾ ਹੋਵੇ, ਕਦੇ ਲਵਾ ਦਈਏ ਇਹਨੂੰ। ਉਹਨਾਂ ਦੇ ਬਚਪਨ ਨੂੰ ਦੇਖ ਕੇ ਮਨ ਤਰਸ ਆਇਆ ਕਿ ਇਹਨਾਂ ਦਾ ਕੀ ਕਸੂਰ ਹੈ ਜੇ ਗਰੀਬ ਘਰ ਜੰਮ ਪਏ ਤਾਂ। ਮਾਲਕ ਦੀ ਕਿਰਪਾ ਹੀ ਕਹਿ ਸਕਦਾ ਕਿ ਉਹ ਵਿਚਾਰ ਵੀ ਆਉਣਾ ਤਾਂ ਮੇਰਾ ਖਿਆਲ ਉਹਦੀ ਕਿਰਪਾ ਤੋਂ ਬਗੈਰ ਨਹੀਂ ਆ ਸਕਦਾ। ਇਹ ਬਾਲਾ ਜੀ ਮਹਾਰਾਜ ਮੇਰੇ ਮਨ 'ਚ ਪਾਇਆ, ਇਸੇ ਕਰਕੇ ਆਸ਼ਰਮ ਦਾ ਨਾਂ ਅਸੀਂ ਬਾਲਾ ਜੀ ਆਸ਼ਰਮ ਰੱਖਿਆ, ਪ੍ਰੇਮ ਆਸ਼ਰਮ, ਕਿ ਤੁਹਾਡੇ ਬੱਚੇ ਤੁਸੀਂ ਅਡੋਪਟ ਕੀਤੇ, ਅਸੀਂ ਅਡੋਪਟ ਕੀਤੇ, ਤੁਹਾਡੀ ਸ਼ਰਨ 'ਚ ਆਏ ਆ, ਤੁਸੀਂ ਸਾਨੂੰ ਸ਼ਕਤੀ ਤੇ ਬਲ ਦਿਓ, ਇਹਨਾਂ ਬੱਚਿਆਂ ਦੀ ਅਸੀਂ ਸੇਵਾ ਕਰ ਸਕੀਏ। ਉਹ ਸਾਡੀ ਪ੍ਰੇਅਰ ਨੇ ਹੀ ਸਭ ਕੁਛ ਕੀਤਾ ਹੈ। ਵਾਕਿਆ ਹੀ ਬਹੁਤ ਮੁਸ਼ਕਿਲ ਹੈ ਟੋਟਲੀ ਹੰਡਰਡ ਪਰਸੈਂਟ ਆਸ਼ਰਮ ਬੱਚਿਆਂ ਨੂੰ ਪੜ੍ਹਾਉਣਾ, ਸਕੂਲੋਂ ਘਰ ਛੱਡ ਕੇ ਫਿਰ ਲੈ ਕੇ ਆਉਣਾ, ਖਾਣਾ ਦੇਣਾ, ਵਰਦੀ, ਯੂਨੀਫਾਰਮ, ਬੁੱਕਸ, ਬਹੁਤ ਕੁਛ ਹੈ। ਪਰ ਮੈਂ ਫਿਰ ਅਪੀਲ ਕਰਦਾ ਕਿ ਉਹਦੀ ਕਿਰਪਾ ਸਾਡੀ ਭਾਵਨਾ ਨੂੰ ਉਹਨਾਂ ਪ੍ਰੇਅਰ ਸਾਡੀ ਨੂੰ ਸਵੀਕਾਰ ਕੀਤਾ।
ਦੇਖੋ, ਰਲ ਮਿਲ ਕੇ ਚੱਲ ਕੰਮ ਚੱਲਦੇ। ਇਕੱਲਾ ਬੰਦਾ ਕਹੇ ਮੈਂ ਇੰਨਾ ਵੱਡਾ ਕੰਮ ਕਰ ਲਾਂਗਾ, ਸਾਢੇ ਤਿੰਨ ਸੌ ਬੱਚੇ ਨੂੰ ਫੀਡ ਕਰਨਾ, ਪ੍ਰੋਵਾਈਡ ਕਰਨਾ ਬਹੁਤ ਹੀ ਮੁਸ਼ਕਲ ਆ, ਇੰਪੋਸੀਬਲ ਕਹਿ ਸਕਦੇ ਹਾਂ। ਪਰ ਜਿਹਨੂੰ ਇਹਨਾਂ 'ਤੇ ਵਿਸ਼ਵਾਸ ਹੈ, ਆਪਣੇ ਮਾਲਕ 'ਤੇ ਭਰੋਸਾ ਤਾਂ ਇਸ਼ਟ ਦੇਵਤਾ 'ਤੇ, ਉਹ ਸਾਡੀ ਪ੍ਰਤਿੱਗਿਆ ਜੋ ਸੀ ਕਿ ਅਸੀਂ ਇਹਨਾਂ ਬੱਚਿਆਂ ਨੂੰ ਜਿੰਨਾ ਹੀ ਪੜ੍ਹ ਸਕਦੇ ਜ਼ਿੰਦਗੀ 'ਚ ਉਹ ਪੜ੍ਹਾਵਾਂਗੇ। ਅੱਜ ਵੀ ਇਹੀ ਪ੍ਰਤਿੱਗਿਆ ਮੇਰੀ ਕਿ ਜਦ ਤੱਕ ਬੱਚੇ ਪੜ੍ਹਨਗੇ ਅਸੀਂ ਪੜ੍ਹਾਵਾਂਗੇ ਇਹਨਾਂ ਨੂੰ। ਕਿਰਪਾ ਮਾਲਕ ਦੀ ਚਾਹੀਦੀ ਹੈ। ਉਹ ਸਾਡੇ ਸਾਥੀ ਅੱਛੇ ਅੱਛੇ ਮਿਲਾਏ ਉਹਨਾਂ ਨੇ, ਜਿਹੜੇ ਸਾਨੂੰ ਬੈਕਅਪ ਕਰਦੇ ਰਹਿੰਦੇ। ਪੈਸੇ ਨਾਲੋਂ ਇੱਕ ਹੱਲਾਸ਼ੇਰੀ ਦੇਣੀ ਨਾ, ਉਹ ਜ਼ਿਆਦਾ ਵੈਲਿਊ ਰਖਾਉਂਦੀ ਹੈ।
ਬਿਲਕੁਲ ਜੀ।
ਉਹ ਕਹਿੰਦੇ ਬਾਬਾ ਜੀ ਤੁਹਾਡੇ ਨਾਲ ਨਾ ਲੱਗੇ ਰਹੋ। ਬਸ ਉਹਦੀ ਕਿਰਪਾ ਦੇ ਨਾਲ ਇਹ ਵਿਚਾਰ ਮਨ 'ਚ ਆਇਆ ਤਾਂ ਉਹ ਅੱਗੇ ਵੀ ਇਹੀ ਵਿਚਾਰ ਰਹੇਗਾ। ਪਹਿਲੀ ਗੱਲ ਤਾਂ ਬੱਚੇ ਦੇ ਵੀ ਨਹੀਂ ਸਕਦੇ, ਠੀਕ ਹੈ ਨਾ। ਮੈਨੂੰ ਕਿਸੇ ਨੇ ਕਿਹਾ, ਬਾਬਾ ਜੀ ਤੁਸੀਂ ਪੰਜ ਰੁਪਏ ਰੱਖ ਲਓ ਪਰ ਬੱਚੇ ਦਾ, ਉਹ ਦੇ ਸਕਦੇ ਹਰ ਆਦਮੀ ਦਸ ਰੁਪਏ, ਸਾਢੇ ਤਿੰਨ ਸੌ ਬੱਚਾ, ਚਲੋ ਤਿੰਨ ਸੌ ਵਕਤ ਇੱਥੇ ਰਹਿੰਦੇ ਆ। ਮੈਂ ਕਿਹਾ ਨਹੀਂ, ਇਹ ਮੇਰੀ ਕਸਮ ਆ ਕਿ ਇਹਨਾਂ ਨੂੰ ਪੈਸੇ ਇੱਕ ਪੈਸਾ ਵੀ ਨਹੀਂ ਕਹਿਣਾ ਤੁਸੀਂ ਦਿਓ ਸਾਨੂੰ। ਉਹ ਬਹੁਤ ਅੱਛਾ ਚੱਲ ਰਿਹਾ ਜੀ।
ਇਹਨੂੰ ਕਿੰਨਾ ਸਮਾਂ ਹੋ ਗਿਆ ਜੀ ਇਹ ਆਸ਼ਰਮ ਤੇ ਵਿਦਿਆਲਿਆ ਬਣੇ ਨੂੰ?
ਕਿੰਨੇ ਸਾਲ ਹੋ ਗਏ?
ਕਿਉਂਕਿ ਹੁਣ ਵੀ ਜਿਹੜੀ ਸਟਰੈਂਥ ਤੁਸੀਂ ਦੱਸ ਰਹੇ ਹੋ ਕਿ ਸਾਢੇ ਤਿੰਨ ਸੌ ਤੋਂ ਜ਼ਿਆਦਾ ਸਟਰੈਂਥ।
ਦੋ ਹਜ਼ਾਰ ਅੱਠ ਤੋਂ ਸਟਾਰਟ ਹੋਇਆ। ਦੋ ਹਜ਼ਾਰ ਅੱਠ ਤੋਂ ਸਟਾਰਟ ਹੋਇਆ। ਦੋ ਹਜ਼ਾਰ ਅੱਠ ਦੋ ਹਜ਼ਾਰ ਅੱਠ ਤੋਂ ਸਟਾਰਟ ਹੋਇਆ ਜੀ। ਥੋੜ੍ਹੇ ਬੱਚੇ ਸੀ ਪਹਿਲਾਂ, ਅਸੀਂ ਤੀਹ ਬੱਚਿਆਂ ਨਾਲ ਸਟਾਰਟ ਕੀਤਾ ਸੀ, ਹੁਣ ਸਾਢੇ ਤਿੰਨ ਸੌ ਬੱਚਾ ਇੱਥੇ। ਹਰ ਚੀਜ਼ ਡਿਪੈਂਡ ਕਰਦੀ ਸਾਡੇ ਆਪਣੀ ਭਾਵਨਾ 'ਤੇ, ਠੀਕ ਹੈ ਨਾ। ਭਾਵਨਾ ਸਾਡੀ ਇਹੀ ਹੈ, ਹੋਰ ਵੀ ਬੱਚੇ ਆਉਣਗੇ, ਅਸੀਂ ਇਹਨਾਂ ਨੂੰ ਬਾਬਾ ਜੀ ਇੰਨੀ ਕਿਰਪਾ ਕਰਨੀ, ਅਸੀਂ ਇਹ ਨਾ ਕਹੀਏ ਕਿ ਅਸੀਂ ਹੋਰ ਬੱਚੇ ਨਹੀਂ ਰੱਖਣੇ। ਪਰ ਨਵੇਂ ਆ ਰਹੇ, ਹੁਣ ਫਿਰ ਅਸੀਂ ਨਵੇਂ ਲਏ ਆ, ਫਿਰ ਬੱਸ ਲੈ ਰਹੇ ਇੱਕ ਨਵੀਂ ਉਹਨਾਂ ਵਾਸਤੇ ਹੁਣ ਲੈਣੀ ਪੈਣੀ ਹੈ ਤਾਂ।
ਬਿਲਕੁਲ।
ਹਾਂ, ਪਰ ਇਹ ਹੈ ਵੀ ਸਾਨੂੰ ਇਹ 'ਚ ਕੋਈ ਮੁਸ਼ਕਿਲ ਨਹੀਂ ਲੱਗ ਰਹੀ, ਜਾਂ ਜਿਹਨੂੰ ਕਹਿੰਦੇ ਬਰਡਨ ਕਿ ਇੰਨਾ ਵੱਡਾ ਕੰਮ ਆ, ਬਰਡਨ ਬਹੁਤ ਸਾਡੇ 'ਤੇ, ਇਹ ਨਹੀਂ ਫੀਲ ਕਰਦੇ ਅਸੀਂ।
ਹੂੰ।
ਸੋ ਆਨੰਦ ਲੈ ਰਹੇ ਹਾਂ ਉਹਦਾ। ਤੁਸੀਂ ਦੇਖਿਆ ਹੋਣਾ ਬੱਚਿਆਂ ਨੂੰ ਖਾਣਾ ਖਾਂਦਿਆਂ ਨੂੰ।
ਬਿਲਕੁਲ।
ਹਰ ਚੀਜ਼ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਨੀ ਜੋ ਅਸੀਂ ਘਰ ਖਾਂਦੇ ਹਾਂ। ਕੋਈ ਵੀ ਚੀਜ਼ ਦੁਨੀਆ ਨਾਲ ਲਾਓ ਤੁਸੀਂ, ਕੋਈ ਸਬਜ਼ੀ, ਕੋਈ ਜਿੱਦਾਂ ਫਾਸਟ ਫੂਡ ਨਹੀਂ, ਅਸੀਂ ਕਦੀ ਨਹੀਂ ਕਿਹਾ ਵੀ ਨਹੀਂ, ਆਪਣੇ ਆਪ ਹੀ ਅਸੀਂ ਪ੍ਰੋਵਾਈਡ ਕਰਦੇ, ਕਿਉਂਕਿ ਉਹਨਾਂ ਨੇ ਮੰਗਣਾ ਤਾਂ ਹੈ ਨਹੀਂ ਵਿਚਾਰਿਆਂ ਨੇ।
ਹੂੰ। ਬਿਲਕੁਲ।
ਇਹ ਤਾਂ ਰੋਟੀ ਦੇ ਕੇ ਹੀ ਖੁਸ਼ ਹੋ ਜਾਂਦੇ ਆ।
ਹੂੰ।
ਹਰ ਡੇਲੀ ਸਵੀਟ ਡਿਸ਼ ਬਣਦੀ ਨਾਲ, ਲੋਕੀ ਖਾਣਾ ਬੁੱਕ ਕਰਾਉਂਦੇ ਆਪਣਾ ਬਰਥਡੇ, ਮੈਰਿਜ ਐਨੀਵਰਸਰੀ, ਬਰਸੀ, ਤਾਂ ਉਹ ਵੀ ਵਿਚਾਰੇ ਆਪਣਾ ਕਲਿਆਣ ਕਰਾ ਰਹੇ ਆ ਅਤੇ ਬੱਚਿਆਂ ਨੂੰ ਫੀਡ ਮਿਲਦੀ ਪਈ ਪੂਰੀ। ਇਹ ਸਭ ਕ੍ਰੈਡਿਟ ਸਾਡੇ ਮਾਲਕ ਦਾ ਹੀ ਹੈ ਜੀ। ਅਸੀਂ ਤਾਂ ਸੇਵਾਦਾਰ ਹਾਂ ਉਹਦੇ, ਸੇਵਾਦਾਰ ਹੀ ਬਣ ਕੇ ਰਹੀਏ ਅਸੀਂ।
ਹੂੰ।
ਮਾਲਕ ਨੂੰ ਚਿੰਤਾ ਹੁੰਦੀ ਹੈ ਨਾ, ਨਾ ਹੀ ਸ਼੍ਰੀ ਬਾਲਾ ਜੀ ਪ੍ਰੇਮ ਆਸ਼ਰਮ ਆ ਅਤੇ ਬਾਲੇ ਨੂੰ ਫਿਕਰ ਕਿ ਮੇਰਾ ਨਾਂ ਲਿਖਿਆ ਇਹਨਾਂ ਨੇ,
ਬਿਲਕੁਲ। ਪਿੱਠ ਨਹੀਂ ਲੱਗਣ ਦੇਣੀ।
ਇਹਦੀ ਲਾਜ ਤਾਂ ਮੇਰੀ ਲਾਜ ਹੈ ਨਾ।
ਬਿਲਕੁਲ, ਬਿਲਕੁਲ।
ਤੋ ਕ੍ਰੈਡਿਟ ਆਪਣੇ ਮਾਲਕ ਨੂੰ ਹੀ ਦੇਣਾ ਚਾਹੀਦਾ। ਬੰਦਾ ਕਹੇ ਮੈਂ ਕਰ ਲਿਆ, ਇਹ ਨਹੀਂ ਹੋਣਾ ਕਦੀ, ਨਾ ਇਹ ਕਦੀ ਹੋਵੇ, ਨਾ ਸੋਚੀਏ ਕਦੀ।
ਹੂੰ।
ਇਹ ਆਪਾਂ ਕਰ ਰਹੇ ਹਾਂ ਸਾਰੇ ਨਾਲ ਮਿਲ ਕੇ। ਬਹੁਤ ਅੱਗੇ ਜਾ ਰਿਹਾ ਜੀ ਸਕੂਲ ਸਾਡਾ, ਹੁਣ ਟੈਂਨਥ ਤੱਕ ਲਿਜਾਣ ਦਾ ਮੂਡ ਆ।
ਹੂੰ।
ਅੱਜ ਅਰੋੜਾ ਸਾਹਿਬ ਦੀ ਫੈਮਿਲੀ ਆਈ ਸੀ, ਕਿਹਾ ਉਹਨਾਂ ਨੂੰ ਵੀ ਕਿ ਮੇਰਾ ਜ਼ਿੰਦਗੀ ਦਾ ਇਹ, ਅੱਗੇ ਉਹਨਾਂ ਨੇ ਕੀ ਸੋਚਿਆ ਮਾਲਕ ਦੀ ਮਰਜ਼ੀ, ਮੈਨ ਪੋਜ਼ਿਸ ਗੋਡ ਡਿਸਪੋਜ਼ਿਸ। ਪਰ ਮੇਰਾ ਆਪਣਾ ਜਿਹਦੇ ਜੀ ਟੈਂਨਥ ਹਾਈ ਸਕੂਲ ਹੋਣਾ ਚਾਹੀਦਾ ਸੀ ਬਾਲਾ ਜੀ ਦਾ, ਉਹ ਐਫਰਟਸ ਪੂਰੇ ਕਰਦੇ ਪਏ ਆ। ਉਮੀਦ ਹੈ ਬਾਬਾ ਦੀ ਕਿਰਪਾ ਨੈਕਸਟ ਸੈਸ਼ਨ ਸਾਡਾ ਟੈਂਨਥ ਤੱਕ ਹੋਏਗਾ, ਹੰਡਰਡ ਪਰਸੈਂਟ ਹੋਏਗਾ, ਕਿਉਂਕਿ ਇੰਨਾ ਕੁ ਵਿਸ਼ਵਾਸ ਆਪਣੇ ਮਾਲਕ 'ਤੇ, ਕਿਉਂ ਉਹਦਾ ਕੰਮ ਆ ਨਾ ਇਹ।
ਹੂੰ।
ਇਹ ਆਪਣਾ ਕੰਮ ਨਹੀਂ ਕਿ ਇਹਨਾਂ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ। ਹਰ ਆਦਮੀ ਆਪਣੇ ਪੈਸੇ ਨਾਲ ਮੌਜ ਕਰਦਾ, ਕੋਈ ਘੁੰਮਣ ਗਿਆ ਜੀ, ਫੋਰਨ ਗਿਆ ਜੀ, ਉੱਥੇ ਗਿਆ। ਸਾਡਾ ਦੋਨਾਂ ਦਾ ਇਹੀ ਇੱਕ ਫੋਰਨ ਵੀ ਮੇਰਾ ਇਹੀ ਹੈ, ਚਾਰੋਂ ਧਾਮ ਵੀ ਮੇਰਾ ਇਹੀ ਹੈ।
ਹੂੰ।
ਜੋ ਬਾਬਾ ਨੇ ਡਿਊਟੀ ਲਾਈ ਹੈ, ਕਿਤੇ ਨਹੀਂ ਜਾਂਦਾ ਮੈਂ। ਇਹਨਾਂ ਕੋਲ ਆ ਕੇ ਐਂ ਲੱਗਦਾ ਚਾਰੇ ਧਾਮ ਮੈਂ ਕਰ ਲਏ। ਇਹ ਸੀਨ ਦੇਖਣਾ ਹੀ ਤੇ ਦੇਖਿਆ ਕਿੱਦਾਂ ਨਿੱਕੇ ਨਿੱਕੇ ਬੱਚੇ ਕਿੰਨਾ ਸਵਾਦ ਨਾਲ ਖਾਣਾ ਖਾ ਰਹੇ ਨੇ। ਉਹਨਾਂ ਦੀ ਅਸੀਸਾਂ ਸਾਡੇ ਨਾਲ ਨੇ ਜੀ, ਉਹਨਾਂ ਦੀ ਬਲੈਸਿੰਗ ਸਾਡੇ ਨਾਲ ਨੇ, ਉਹਦੀ ਕਿਰਪਾ ਸਾਡੇ ਨਾਲ ਆ, ਇਸ ਕਰਕੇ ਚੱਲਦੇ ਆ।
ਅਸੀਂ ਸੁਣਿਆ ਵੀ ਅ, ਜਿਹੜੇ ਬੱਚਿਆਂ ਕੋਲ ਘਰ ਨਹੀਂ ਹੈਗਾ, ਉਹਨਾਂ ਨੂੰ ਇੱਥੇ ਆਸ਼ਰਮ 'ਚ ਰੱਖਿਆ ਵੀ ਜਾਂਦਾ ਅਤੇ ਬਿਲਕੁਲ ਘਰ ਵਰਗਾ ਜਿਹੜਾ ਮਾਹੌਲ ਇੱਥੇ ਪ੍ਰੋਵਾਈਡ ਕਰਵਾਇਆ ਜਾਂਦਾ।
ਉਹ ਮੈਂ ਤਾਂ ਉਹਦੇ ਵਿੱਚ ਕੀ ਹੈ ਕਿ ਅਸੀਂ ਨਾ ਸੈਂਟਰ ਗੌਰਮੈਂਟ ਦੇ ਅੰਡਰ ਆ, ਆਪਣੀ ਮਰਜ਼ੀ ਨਾਲ ਅਸੀਂ ਨਾ ਕਿ ਬੱਚੇ ਲੈ ਸਕਦੇ, ਨਾ ਛੱਡ ਸਕਦੇ, ਨਾ ਕੱਢ ਸਕਦੇ ਇੱਥੋਂ।
ਅੱਛਾ ਜੀ। ਹੂੰ।
ਉਹ ਬੱਚੇ ਫਿਰ ਜਿਹੜੇ ਬਹੁਤ ਜ਼ਰੂਰਤਮੰਦ ਹੁੰਦੇ ਆ, ਉਹ ਫਿਰ ਅਸੀਂ ਉਹਨਾਂ ਨੂੰ ਕੋਲ ਭੇਜਦੇ ਹਾਂ। ਉਹ ਪੂਰੀ ਇਨਕੁਆਇਰੀ ਕਰਦੇ ਆ ਕਿ ਬੱਚਾ ਵਾਕਈ ਨੀਡੀ ਹੈ, ਵੀ ਇਹਦਾ ਕੋਈ ਨਹੀਂ ਹੈਗਾ ਦੁਨੀਆ 'ਚ, ਨਾ ਇਹ ਖਾਣਾ ਖਾ ਸਕਦਾ, ਨਾ ਇਹ ਪੜ੍ਹ ਸਕਦਾ।
ਹੂੰ।
ਉਹ ਸਾਨੂੰ ਫਿਰ ਬੱਚੇ ਇੱਥੇ ਭੇਜਦੇ ਆ ਅਤੇ ਅਸੀਂ ਹੱਸ ਕੇ ਉਹਨੂੰ welcome ਕਰਦੇ ਹਾਂ ਵੀ ਸਾਨੂੰ ਇੱਕ ਬੱਚੇ ਦੀ ਹੋਰ ਸੇਵਾ ਮਿਲੀ ਹੈ। ਇਸ ਪ੍ਰੋਸੀਜਰ ਹੈ ਇੱਥੇ ਦਾ।
ਸਪੈਸ਼ਲ ਚਾਈਲਡ।
ਪੰਜਾਹ ਬੱਚੇ ਦੇਖੇ ਹੋਣੇ ਤੁਸੀਂ ਪਿੱਛੇ ਖਾਣਾ ਵੀ ਨਹੀਂ ਖਾ ਸਕਦੇ, ਉਹ ਲੇਡੀਜ਼ ਰੱਖੀਆਂ ਮੂੰਹ 'ਚ ਗਲੀਆਂ ਪਾ ਰਹੀਆਂ।
ਹਾਂਜੀ।
ਔਰ ਮੇਨ ਸਟਾਰਟਿੰਗ ਜਿਹੜੀ ਸਾਡੀ ਉਹਨਾਂ ਬੱਚਿਆਂ ਦੀ ਸੇਵਾ ਤੋਂ ਮਿਲੀ ਸੀ। ਫਿਰ ਮੈਂ ਕਿਹਾ ਜੇ ਕਰਨਾ ਤਾਂ ਬਹੁਤ ਵੱਡਾ ਕੰਮ ਕਰੀਏ ਕੋਈ। ਲੈਂਦੇ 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 ਸੌ, ਡੇਢ ਸੌ, ਤਿੰਨ ਸੌ, ਸਾਢੇ ਤਿੰਨ ਸੌ ਬੱਚਾ ਹੋ ਗਿਆ। ਹੁਣ ਜਗ੍ਹਾ ਪੂਰੀ ਪੂਰੀ ਹੋ ਗਈ ਹੈ।
ਹੂੰ।
ਅੱਗੇ ਮਾਲਕ ਨੂੰ ਫਿਕਰ, ਹੋਰ ਕੀ ਕਰਨਾ ਉਹਨਾਂ ਨੇ। ਅਸੀਂ ਤਿਆਰ ਬੈਠੇ ਸੇਵਾ ਕਰਨ ਨੂੰ, ਸਾਡੇ ਵੱਲੋਂ ਨਹੀਂ ਕਦੀ ਆਏਗਾ ਨਹੀਂ, ਇੱਦਾਂ ਨਹੀਂ ਹੈਗਾ। ਉਹ ਰਹਿਮ ਕਰੇ ਸਾਡੇ 'ਤੇ, ਰਿਫਿਊਜ਼ ਨਾ ਕਰੀਏ ਕਿਸੇ ਨੂੰ ਅਸੀਂ।
ਤਾਂ ਇੱਥੇ ਜੀ ਮਤਲਬ ਡਰੈਸ, ਬੁੱਕਸ, ਯਾਨੀ ਕਿ ਸਾਰਾ ਕੁਛ ਅ, ਇਸ ਆਸ਼ਰਮ ਵੱਲੋਂ ਹੀ ਪ੍ਰੋਵਾਈਡ ਕਰਵਾਇਆ ਜਾਂਦਾ ਹੈ।
ਹੰਡਰਡ ਪਰਸੈਂਟ, ਮੈਂ ਕਿਹਾ ਹੰਡਰਡ ਪਰਸੈਂਟ। ਜਰਾਬਾਂ, ਬੂਟ, ਕੁਛ ਵੀ, ਹੰਡਰਡ ਪਰਸੈਂਟ ਕਹਿ ਰਿਹਾ ਤੁਹਾਨੂੰ।
ਬਿਲਕੁਲ।
ਬਹੁਤ ਨੀਡੀਜ਼ ਹੁੰਦੀਆਂ, ਜ਼ਰੂਰਤਾਂ ਹੁੰਦੀਆਂ ਬੱਚਿਆਂ ਦੀਆਂ, ਉਹ ਅਸੀਂ ਪ੍ਰੋਵਾਈਡ ਕਰਨੇ ਆ ਜੀ। ਆਪਾਂ ਤਾਂ ਅੱਗੇ ਤੁਸੀਂ ਵਿੱਚ ਹੀ ਆ ਜਾਂਦੇ ਆ। ਤੁਸੀਂ ਹੁਣ ਇੰਟਰਵਿਊ ਲੈ ਰਹੇ ਹੋ, ਕਿੱਥੋਂ ਤੱਕ ਜਾਣੀ ਹੈ। ਜਿਹਦਾ ਮਨ 'ਚ ਰਹਿਮ ਆ ਗਿਆ, ਉਹ ਵੀ ਜ਼ਰੂਰ ਇੱਕ ਵਾਰੀ ਆਉਣਗੇ ਵੀ ਇਹੋ ਜਿਹੀ ਜਗ੍ਹਾ ਹੈਗੀ ਯਾਰ ਜਿੱਥੇ ਇਹਨਾਂ ਬੱਚਿਆਂ ਦੀ ਸੇਵਾ ਹੁੰਦੀ ਹੈ।
ਬਿਲਕੁਲ। ਹੂੰ।
ਇਹ ਤੁਹਾਡੀ ਸੇਵਾ ਹੈ, ਤੁਹਾਡੀ ਸੇਵਾ ਹੈ, ਮੈਂ ਕਹਿ ਰਿਹਾ ਮੀਡੀਆ ਵਾਲਿਆਂ ਦੀ। ਤੁਸੀਂ ਕਿਸ ਤਰ੍ਹਾਂ ਪ੍ਰੈਜੈਂਟ ਕਰਨਾ ਹੁੰਦਾ ਅੱਗੇ, ਤਾਂ ਮੈਂ ਤਾਂ ਘਰ ਘਰ ਜਾ ਕੇ ਦੱਸਣਾ ਨਹੀਂ ਕਿਸੇ ਨੂੰ ਮੈਂ ਸਾਡਾ ਆਸ਼ਰਮ ਆ। ਤੁਹਾਡੇ ਥਰੂ ਕਿੱਥੋਂ ਤੱਕ ਮੈਸੇਜ ਜਾਣਾ ਹੈ। ਜੇ ਤੇ ਕਿਰਪਾ ਹੋਊ ਮਾਲਕ ਦੀ, ਉਹ ਜ਼ਰੂਰ ਪੁੱਛੇਗਾ ਯਾਰ ਆਪਾਂ ਇੱਕ ਵਾਰੀ ਜਾ ਕੇ ਆਈਏ। ਤਾਂ ਤੁਹਾਡੀ ਸੇਵਾ ਬਾਲਾ ਕਬੂਲ ਕਰਨ, ਤੁਹਾਨੂੰ ਵੀ ਆਸ਼ੀਰਵਾਦ ਦੇਣ। ਤੁਹਾਡੇ ਕੋਲ ਪੈਸਾ ਤਾਂ ਨਹੀਂ ਮੰਗਦਾ ਮੈਂ, ਘੱਟ ਤੋਂ ਘੱਟ ਇਹ ਬਹੁਤ ਵੱਡੀ ਸੇਵਾ ਹੈ।
ਹੂੰ। ਹੂੰ ਹੂੰ, ਬਿਲਕੁਲ।
ਇੱਕ ਦੱਸਣਾ ਲੋਕਾਂ ਨੂੰ ਵੀ ਇਹੋ ਜਿਹੀ ਜਗ੍ਹਾ ਹੈਗੀ ਜੇ ਜਿੱਥੇ ਤੁਸੀਂ ਆਪਣੇ ਕਰਮ ਅੱਛੇ ਕਰਕੇ ਕਲਿਆਣ ਕਰਾ ਸਕਦੇ ਹੋ, ਤਾਂ ਜ਼ਰੂਰ ਆਉਣਗੇ।
ਜਾਗਰੂਕ।